PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਆਮ ਆਦਮੀ ਪਾਰਟੀ ਐਸਸੀ ਵਿੰਗ ਦੀ ਅਹਿਮ ਮੀਟਿੰਗ ਆਮ ਆਦਮੀ ਪਾਰਟੀ ਹਲਕਾ ਸ੍ਰੀ ਹਰਗੋਬਿੰਦਪੁਰ ਦੇ ਸਾਬਕਾ ਅਬਜ਼ਰਵਰ ਅਤੇ ਜ਼ਿਲ੍ਹਾ ਗੁਰਦਾਸਪੁਰ ਦੇ ਸੀਨੀਅਰ ਆਗੂ ਡਾਕਟਰ ਕਮਲਜੀਤ ਸਿੰਘ ਕੇਜੇ ਦੀ ਅਗਵਾਈ ਹੇਠ ਕੇਜੇ ਕੰਪਲੈਕਸ ਜੀਟੀ ਰੋਡ ਧਾਰੀਵਾਲ ਵਿਖੇ ਹੋਈ ਮੀਟਿੰਗ ਦੌਰਾਨ ਆਮ ਆਦਮੀ ਪਾਰਟੀ ਐਸਸੀ ਵਿੰਗ ਦੇ ਮਾਝਾ ਜ਼ੋਨ ਦੇ ਜਨਰਲ ਸਕੱਤਰ ਠੇਕੇਦਾਰ ਅਮਰਜੀਤ ਸਿੰਘ ਅਤੇ ਆਮ ਆਦਮੀ ਪਾਰਟੀ ਐਸਸੀ ਵਿੰਗ ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਸਿੰਘ ਸਰਪੰਚ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਬੁਲਾਰਿਆਂ ਨੇ ਪੰਜਾਬ ਸਰਕਾਰ ਦੀਆਂ ਲੋਕ ਪੱਖੀ ਨੀਤੀਆਂ ਅਤੇ ਪ੍ਰਾਪਤੀਆਂ ਬਾਰੇ ਵਿਸਤਾਰ ਨਾਲ ਚਾਨਣਾ ਪਾਉਂਦੇ ਹੋਏ ਐਸਸੀ ਵਿੰਗ ਨੂੰ ਹੋਰ ਮਜ਼ਬੂਤ ਕਰਨ ਲਈ ਵਿਚਾਰ ਚਰਚਾ ਕਰਨ ਉਪਰੰਤ ਜ਼ਿਲ੍ਹਾ ਗੁਰਦਾਸਪੁਰ ਦੇ 7 ਵਿਧਾਨ ਸਭਾ ਹਲਕਿਆਂ ਤੋਂ ਐਸਸੀ ਵਿੰਗ ਦੇ ਨਵ ਨਿਯੁਕਤ ਕੋਆਰਡੀਨੇਟਰ ਦੀਨਾਨਗਰ ਤੋਂ ਮਨਜੀਤ ਸਿੰਘ, ਗੁਰਦਾਸਪੁਰ ਤੋਂ ਰਮੇਸ਼ ਚਹੀਆ, ਡੇਰਾ ਬਾਬਾ ਨਾਨਕ ਤੋਂ ਚਰਨਜੀਤ ਸਿੰਘ ਬੰਗਵਾਣੀ, ਕਾਦੀਆਂ ਤੋਂ ਮਨਜੀਤ ਸਿੰਘ, ਬਟਾਲਾ ਤੋਂ ਸੁਲੱਖਣ ਸਿੰਘ, ਫਤਿਹਗੜ੍ਹ ਚੂੜੀਆਂ ਤੋਂ ਜਸਵਿੰਦਰ ਸਿੰਘ ਗਿੱਲ ਅਤੇ ਸ੍ਰੀ ਹਰਗੋਬਿੰਦਪੁਰ ਤੋਂ ਗੁਰਨਾਮ ਸਿੰਘ ਨੂੰ ਠੇਕੇਦਾਰ ਅਮਰਜੀਤ ਸਿੰਘ, ਪ੍ਰਧਾਨ ਜਸਵਿੰਦਰਪਾਲ ਅਤੇ ਸੀਨੀਅਰ ਆਗੂ ਡਾਕਟਰ ਕਵਲਜੀਤ ਕੇਜੇ ਵੱਲੋਂ ਸ਼ੁਭ ਇੱਛਾਵਾਂ ਅਤੇ ਵਧਾਈ ਦਿੰਦੇ ਹੋਏ ਹਾਰ ਪਾ ਕੇ ਸਨਮਾਨਿਤ ਕੀਤਾ। ਆਗੂਆਂ ਨੇ ਪਾਰਟੀ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਸਮੇਤ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕੀਤਾ ਕਿ ਉਹਨਾਂ ਵੱਲੋਂ ਵੱਖਰਾ ਐਸਸੀ ਵਿੰਗ ਸਥਾਪਿਤ ਕਰਕੇ ਐਸਸੀ ਸਮਾਜ ਨੂੰ ਨੁਮਾਇੰਦਗੀਆਂ ਦੇ ਰਹੇ ਹਨ, ਜਦਕਿ ਮਿਸ਼ਨ 2027 ਦੌਰਾਨ ਐਸਸੀ ਸਮਾਜ ਅਹਿਮ ਭੂਮਿਕਾ ਨਿਭਾਉਂਦੇ ਹੋਏ ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚ ਦੁਬਾਰਾ ਸੱਤਾ ਵਿੱਚ ਲਿਆਉਣ 'ਚ ਅਹਿਮ ਰੋਲ ਅਦਾ ਕਰੇਗਾ। ਇਸ ਮੌਕੇ ਤੇ ਇੰਸਪੈਕਟਰ ਲਖਵਿੰਦਰ ਸਿੰਘ ਆਦੋਵਾਲੀ, ਗੁਰਨਾਮ ਸਿੰਘ ਆਦੋਵਾਲੀ, ਬਾਊ ਹੰਸਰਾਜ, ਅਸ਼ੋਕ ਕੁਮਾਰ, ਰਾਮਪਾਲ ਬੱਲ, ਡਾਕਟਰ ਏਕੇ ਸਿੰਘ, ਸੁਖਵਿੰਦਰ ਸਿੰਘ, ਬਲਵਿੰਦਰ ਸਿੰਘ, ਸ਼ਮਸ਼ੇਰ ਸਿੰਘ ਲੇਲ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ। ਭਾਈ ਡਾਕਟਰ ਸਾਹਿਬ, ਦੱਸ ਦਿਓ ਅੱਜ ਆਮ ਆਦਮੀ ਪਾਰਟੀ ਐਸਸੀ ਦੀ ਮੀਟਿੰਗ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਮੈਂ ਸਾਰੇ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਜਿਹੜੇ ਨਵ ਨਿਯੁਕਤ ਕੋਆਰਡੀਨੇਟਰ ਨੇ ਔਰ ਜ਼ਿਲ੍ਹਾ ਪ੍ਰਧਾਨ ਔਰ ਖਾਸ ਤੌਰ ਤੇ ਸਾਡੇ ਜਨਰਲ ਸਕੱਤਰ ਸਰਦਾਰ ਅਮਰਜੀਤ ਸਿੰਘ ਜੀ ਠੇਕੇਦਾਰ ਜਿਹੜੇ ਪਠਾਨਕੋਟ ਤੋਂ ਇੱਥੇ ਸਾਡੇ ਕੋਲ ਆਏ ਨੇ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਵਧਾਈ ਦਿੰਦਾ। ਬਹੁਤ ਚੰਗੀ ਗੱਲ ਹੈ ਕਿ ਸਰਕਾਰ ਪੰਜਾਬ ਜਿਹੜੀ ਆਮ ਆਦਮੀ ਪਾਰਟੀ ਹੈ, ਉਹਦੇ ਵੱਲੋਂ ਸੰਗਠਨ ਤਿਆਰ ਕੀਤਾ ਜਾ ਰਿਹਾ ਹੈਗਾ ਔਰ ਸੰਗਠਨ ਹੀ ਪਾਰਟੀ ਨੂੰ ਅੱਗੇ ਲੈ ਕੇ ਜਾਂਦਾ, ਪਾਰਟੀ ਨੂੰ ਮਜ਼ਬੂਤ ਕਰਦਾ। ਜੇ ਸੰਗਠਨ ਮਜ਼ਬੂਤ ਹੋਏਗਾ ਤੇ ਕੋਈ ਵੀ ਪਾਰਟੀ ਹਰ ਇਲੈਕਸ਼ਨ ਦੇ ਵਿੱਚ ਮੋਦੀ ਦੀ ਜਿਹੜੀ ਫਤਿਹ ਪਾਉਂਦੀ ਹੈਗੀ। ਸੋ ਬਹੁਤ ਚੰਗੇ ਤਰੀਕੇ ਨਾਲ ਸੰਗਠਨ ਬਣਾਉਣ ਵਾਸਤੇ ਸਾਰਿਆਂ ਨੂੰ ਅਪੀਲ ਕੀਤੀ ਹੈ ਔਰ ਮੈਂ ਇਹ ਬੇਨਤੀ ਕਰਦਾ ਸਾਰਿਆਂ ਨੂੰ ਕਿ ਪੰਜਾਬ ਦੇ ਵਿੱਚ 35% ਪਾਪੂਲੇਸ਼ਨ ਜਿਹੜੀ ਹੈਗੀ ਉਹ ਸ਼ਡਿਊਲ ਕਾਸਟਾਂ ਦੀ ਹੈ। ਇਸ ਲਈ ਤੁਸੀਂ ਸਭ ਤੋਂ ਜ਼ਿਆਦਾ ਵੋਟਾਂ ਪਾਉਂਦੇ ਹੋ, ਤੁਸੀਂ ਸਭ ਤੋਂ ਜ਼ਿਆਦਾ ਮਿਹਨਤ ਕਰਦੇ ਹੋ ਤੇ ਤੁਹਾਡਾ ਵਿੰਗ ਜਿਹੜਾ ਹੈਗਾ ਸਾਰਿਆਂ ਨਾਲੋਂ ਮਜ਼ਬੂਤ ਵਿੰਗ ਹੋਣਾ ਚਾਹੀਦਾ। ਉਹਦੇ ਲਈ ਜਿਹੜੀਆਂ ਸਾਡੀਆਂ ਸੇਵਾਵਾਂ ਨੇ, ਅਸੀਂ ਦੇਣ ਨੂੰ ਤਿਆਰ ਹੈਗੇ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਦੱਸ ਦਿਓ ਜੀ, ਆਮ ਆਦਮੀ ਪਾਰਟੀ ਐਸ ਸੀ ਵਿੰਗ ਦੀ ਮੀਟਿੰਗ ਹੋਈ ਆ, ਉਹਦੇ ਸੰਬੰਧ ਦਾ।
ਸਭ ਤੋਂ ਪਹਿਲਾਂ ਸਾਡੇ ਮੀਡੀਆ ਇੰਚਾਰਜ, ਜਿਹੜੇ ਸਾਡੇ ਮੀਡੀਆ ਭਰਾ ਨੇ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਆ। ਅੱਜ ਦਾ ਮੇਨ ਮਕਸਦ ਇਹ ਸੀਗਾ ਕਿ ਸਾਡੇ ਪਾਰਟੀ ਵੱਲੋਂ ਐਸਸੀ ਵਿੰਗ ਦੇ ਹਲਕਾ ਕੋਆਰਡੀਨੇਟਰ ਨਿਯੁਕਤ ਕੀਤੇ ਸੀ। ਅਸੀਂ ਅੱਜ ਉਹਨਾਂ ਨੂੰ ਇੱਥੇ ਸੱਦ ਕੇ ਡਾਕਟਰ ਕੇਜੇ ਕੰਪਲੈਕਸ ਧਾਰੀਵਾਲ ਦੇ ਵਿੱਚ ਇਹਨਾਂ ਸਾਰੇ ਵੀਰਾਂ ਨੂੰ ਸਨਮਾਨਿਤ ਕੀਤਾ ਵਾ ਔਰ ਪਾਰਟੀ ਦੀਆਂ ਗਤੀਵਿਧੀਆਂ ਬਾਰੇ ਦੱਸਿਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਆਪਣੇ ਹਲਕਾ ਕੋਆਰਡੀਨੇਟਰ ਦੀਆਂ ਕੀ ਜ਼ਿੰਮੇਵਾਰੀਆਂ ਨੇ, ਕੀ ਕੰਮ ਕਰਨਾ ਵਾ, ਉਸ ਸਟ੍ਰੈਟਜੀ ਦੇ ਅਸੀਂ ਕੰਮ ਕਰਨ ਦਾ ਇਹਨਾਂ ਨੂੰ ਸਲਾਹ ਕੀਤੀ ਆ ਵੀ ਆਉਣ ਵਾਲੇ ਟਾਈਮ ਵਿੱਚ ਅਸੀਂ ਪਾਰਟੀ ਨੂੰ ਕਿਸ ਤਰ੍ਹਾਂ ਮਜ਼ਬੂਤ ਕਰ ਸਕਦੇ ਹਾਂ ਔਰ ਘਰ ਘਰ ਦੇ ਵਿੱਚ ਜਾ ਕੇ ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ, ਪਾਰਟੀ ਦੇ ਜਿਹੜੇ ਮਤਲਬ ਮੇਨ ਕੰਮ ਕੀਤੇ ਆ, ਉਹਨਾਂ ਦੇ ਬਾਰੇ ਲੋਕਾਂ ਨੂੰ ਐਸਸੀ ਵਿੰਗ ਬਾਰੇ ਨੂੰ ਸੁਚੇਤ ਕਰਨਾ ਵਾ, ਦੱਸਣਾ ਤੇ ਪਾਰਟੀ ਨੂੰ ਮਜ਼ਬੂਤ ਕਰਨਾ ਵਾ। ਮੇਨ ਅੱਜ ਇਹਨਾਂ ਨੂੰ ਇੱਥੇ ਸੱਦ ਕੇ ਇਹਨਾਂ ਦਾ ਧੰਨਵਾਦ ਕੀਤਾ। ਬਹੁਤ ਬਹੁਤ ਮਿਹਰਬਾਨੀ ਜੀ।
ਭਾਜੀ, ਬਲਾਕ ਧਾਰੀਵਾਲ ਦੇ ਇੱਕ ਪਿੰਡ ਹੈ ਕਲਿਆਣਪੁਰ, ਉੱਥੇ ਐਸਸੀ ਸਰਪੰਚ ਹੈਗਾ। ਉਹਨੇ ਆਪਣੀ ਸਰਕਾਰ ਤੋਂ ਤੇ ਸਿਸਟਮ ਤੋਂ ਦੁਖੀ ਹੋ ਕੇ ਕਹਿੰਦਾ ਮੈਂ ਮਤਲਬ ਵੀ ਰਿਜ਼ਾਈਨ ਦੀ ਪੇਸ਼ਕਸ਼ ਕੀਤੀ ਆ। ਕੀ ਕਰਨਾ ਤੁਸੀਂ ਉਸ ਸਰਪੰਚ ਨਾਲ ਖੜੇ ਹੋਵੋਗੇ ਐਸਸੀ ਵਿੰਗ?
ਦੇਖੋ ਜੀ, ਜੇ ਤੇ ਉਹ ਐਸਸੀ ਵਿੰਗ ਦੇ ਸਾਡੇ ਕਿਸੇ ਭਰਾ ਦੇ ਨਾਲ ਕੋਈ ਨਜਾਇਜ਼ ਹੋ ਰਹੀ ਆ, ਅਸੀਂ ਸਭ ਤੋਂ ਪਹਿਲਾਂ ਉਹਦੇ ਨਾਲ ਖੜੇ ਹੋਵਾਂਗੇ। ਪਾਰਟੀ ਵਿੱਚ ਰਹਿ ਕੇ ਜੇ ਪਾਰਟੀ ਦੇ ਨਾਲ ਵਿੱਚ ਉਹਦੇ ਨਾਲ ਕੋਈ ਨਜਾਇਜ਼ ਧੱਕੇਸ਼ਾਹੀ ਹੁੰਦੀ ਆ ਤੇ ਪਾਰਟੀ ਦੇ ਅਹੁਦੇਦਾਰ ਹੋਣ ਦੇ ਨਾਤੇ ਅਸੀਂ ਐਸਸੀ ਵਿੰਗ ਦੇ ਨਾਲ ਬਿਲਕੁਲ ਖੜੇ ਆ ਜੀ।
ਉੱਥੇ ਪੰਚਾਇਤ ਦਾ ਇੱਕ ਥਾਂ ਦਾ ਵਿੱਚ ਪ੍ਰਧਾਨ ਵਾਲੀ ਸੈਂਟਰ ਬਣਾਉਣਾ ਸੀਗਾ। ਉਹਦੇ ਜਿਹਨਾਂ ਕੋਲ ਕਬਜ਼ਾ ਸੀਗਾ, ਉਹਨਾਂ ਨੇ ਜਾ ਕੇ ਸਰਪੰਚ ਦੇ ਘਰ ਤੇ ਮਾੜਾ ਚੰਗਾ ਬੋਲਿਆ, ਪੜ੍ਹਿਆ ਲਿਖਿਆ ਸੂਝਵਾਨ ਸਰਪੰਚ ਸੀ, ਉਹਨੇ ਸਮਝਿਆ ਕਿ ਮੈਂ ਇਹਨੂੰ ਦੱਸ ਦੇਣਾ ਬਿਹਤਰ ਸਮਝਦਾ, ਉਹਦਾ ਸਾਥ ਦੇਣਾ ਬਣਦਾ।
ਬਿਲਕੁਲ ਬਣਦਾ ਜੀ। ਵੇਖੋ ਜੀ, ਇਹਦੇ ਬਾਰੇ ਸਾਡੇ ਬੀਡੀਓ ਸਾਹਿਬ ਨੇ ਵੀ ਬਿਆਨ ਦਿੱਤਾ ਕਿ ਜਿਹੜਾ ਕੋਈ ਸਰਕਾਰੀ ਜਗ੍ਹਾ ਤੇ ਕੋਈ ਕਬਜ਼ਾ ਕਰਦਾ ਵਾ, ਅਸੀਂ ਉਹਦੇ ਖਿਲਾਫ ਐਕਸ਼ਨ ਲੈਣ ਨੂੰ ਤਿਆਰ ਆ।
ਹਾਂਜੀ, ਦੱਸ ਦਿਓ ਕਿ ਆਮ ਆਦਮੀ ਪਾਰਟੀ ਐਸਸੀ ਮੀਟਿੰਗ ਹੋਈ ਹੈ।
ਮੈਂ ਠੇਕੇਦਾਰ ਅਮਰਜੀਤ ਸਿੰਘ, state secretary, Majha zone incharge, Aam Aadmi party. ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸਭ ਜਿੰਨੇ ਵੀ ਅਹੁਦੇਦਾਰ ਨਿਯੁਕਤ ਹੋਏ ਆ ਆਮ ਆਦਮੀ ਪਾਰਟੀ ਦੇ ਹਲਕਾ ਕੋਆਰਡੀਨੇਟਰ, ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ ਸਭ ਸਾਥੀਆਂ ਦੇ ਨਾਲ ਮਿਲ ਕੇ। ਜ਼ਿਲ੍ਹਾ ਪ੍ਰਧਾਨ ਮੇਰੇ ਨਾਲ ਖੱਬੇ ਪਾਸੇ ਸਰਦਾਰ ਜਸਵਿੰਦਰ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ ਗੁਰਦਾਸਪੁਰ, ਸੱਜੇ ਪਾਸੇ ਬੈਠੇ ਆ ਡਾਕਟਰ ਕੇਜੇ ਜੀ ਔਰ ਸੀਨੀਅਰ ਲੀਡਰ ਆਮ ਆਦਮੀ ਪਾਰਟੀ। ਔਰ ਅੱਜ ਅਸੀਂ ਐਸਸੀ ਵਿੰਗ ਦੇ ਜਿੰਨੇ ਵੀ ਪਾਰਟੀ ਵੱਲੋਂ ਨਿਯੁਕਤ ਹੋਏ ਆ, ਕੀਤੇ ਗਏ ਆ ਪਾਰਟੀ ਹਾਈ ਕਮਾਂਡ ਵੱਲੋਂ, ਉਹਨਾਂ ਨੂੰ ਸਨਮਾਨਿਤ ਕੀਤਾ ਔਰ ਵਧਾਈ ਦਿੱਤੀ ਆ। ਮੈਂ ਸਭ ਸਾਥੀਆਂ ਨੂੰ ਇਹ ਬੇਨਤੀ ਕਰਦਾ ਕਿ ਅੱਗੋਂ ਜਿਹੜਾ ਜਿੰਨੇ ਵੀ ਅਸੀਂ ਬਲਾਕ ਪ੍ਰਧਾਨ ਬਣਾਉਣੇ ਆ, ਪਾਰਟੀ ਹਾਈ ਕਮਾਂਡ ਦੇ ਹੁਕਮ ਦੇ ਅਨੁਸਾਰ ਬਹੁਤ ਮਜ਼ਬੂਤੀ ਦੇ ਨਾਲ, ਕਿਉਂਕਿ ਐਸਸੀ ਵਿੰਗ ਜਿਹੜਾ ਵਾ ਪੰਜਾਬ ਦੇ ਅੰਦਰ ਸਭ ਤੋਂ ਮਜ਼ਬੂਤ ਵਿੰਗ ਵਿੰਗ ਹੈ, ਕਿਉਂਕਿ ਸਭ ਤੋਂ ਜ਼ਿਆਦਾ ਵੋਟਾਂ ਜਿਹੜੀਆਂ ਐਸਸੀ ਵਿੰਗ ਦੀਆਂ, ਉਹ ਸਭ ਸਮਾਜ ਦੇ ਨਾਲੋਂ, ਤੇ ਐਸਸੀ ਵਿੰਗ ਨੂੰ ਅਸੀਂ ਖਾਸ ਕਰਕੇ ਮਾਝਾ ਜ਼ੋਨ ਦੇ ਵਿੱਚ ਸਭ ਤੋਂ ਵੱਡੇ ਪੱਧਰ ਤੇ ਮਜ਼ਬੂਤ ਕਰਾਂਗੇ।